ਇੱਕ ਸਾਡੇ ਜਿਹੜਾ ਹੁਣ ਪੰਜਾਬ ਸਰਕਾਰ ਨੇ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਮੁਹਿੰਮ ਚੱਲੀ ਆ, ਸਾਨੂੰ ਕੱਲ ਉਹਦੇ ਵਿੱਚ ਬਹੁਤ ਵੱਡਾ ਅਹ, ਇੱਕ ਹੁੰਗਾਰਾ ਮਿਲਿਆ। ਸਾਡੇ ਏਐਸਆਈ ਮਨਿੰਦਰਜੀਤ ਕੌਰ, ਇਹਨਾਂ ਦੀ ਪੁਲਿਸ ਪਾਰਟੀ ਨੇ ਕੱਲ ਨਾਕਾ ਲਾਇਆ ਸੀ। ਇੱਕ ਨੌਜਵਾਨ ਨੂੰ ਅਸੀਂ ਅਹ, ਗ੍ਰਿਫਤਾਰ ਕੀਤਾ ਆ ਸਾਡੀ ਪੁਲਿਸ ਪਾਰਟੀ ਨੇ, ਜਿਹਦੇ ਕੋਲੋਂ ਸਾਨੂੰ ਤਿੰਨ ਸੌ ਗ੍ਰਾਮ ਅਫੀਮ, ਇੱਕ ਅਹ, ਪਿਸਤੌਲ ਤੀਹ ਬੋਰ ਦਾ ਤੇ ਦੋ ਲੱਖ ਰੁਪਇਆ ਸਾਨੂੰ ਡਰੱਗ ਮਨੀ ਇਹਦੇ ਕੋਲ ਹਾਸਲ ਹੋਈ ਹੈ। ਅਹ ਅਸੀਂ ਇਹਨੂੰ ਅਹ ਪੇਸ਼ ਅਦਾਲਤ ਕਰਕੇ ਸਾਡੇ ਕੋਲ ਇੱਕ ਦਿਨ ਦੇ ਰਿਮਾਂਡ ਰਿਮਾਂਡ ਤੇ ਆ। ਸਾਡਾ ਜਿਹੜਾ ਅਹ ਪੰਜਾਬ ਸਰਕਾਰ ਦੀ ਵਿੱਢੀ ਮੁਹਿੰਮ ਦੇ ਵਿੱਚ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਆ, ਅਸੀਂ ਉਹਨੂੰ ਹੋਰ ਹੁਲਾਰਾ ਦੇਣ ਵਾਸਤੇ, ਆਪਣੀਆਂ ਪੁਲਿਸ ਪਾਰਟੀਆਂ ਨੂੰ ਹੋਰ ਮੁਸਤੈਦੀ ਨਾਲ ਕੰਮ ਕਰਨ ਵਾਸਤੇ ਮਾਨਯੋਗ ਸਾਡੇ ਐਸਐਸਪੀ ਸ੍ਰੀ ਸੰਦੀਪ ਕੁਮਾਰ ਮਲਕ ਜੀ ਤੇ ਸਾਡੇ ਐਸਪੀਡੀ ਸਾਹਿਬ ਮੁਕੇਸ਼, ਡਾਕਟਰ ਮੁਕੇਸ਼ ਜੀ, ਉਹਨਾਂ ਦੇ ਦਿੱਤੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਅਸੀਂ ਅੱਗੇ ਕੰਮ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਚੰਗਾ ਕੰਮ ਕਰਾਂਗੇ।